ਦੋਸਤੋ, ਅੱਜ ਤੁਹਾਨੂੰ ਮਿਲਾ ਰਹੇ ਹਾਂ ਇੱਕ ਅਜਿਹੇ ਬੰਦੇ ਨਾਲ। ਕਈ ਵਾਰੀ ਅਗਲਾ ਕਹਿ ਦਿੰਦਾ ਯਾਰ ਵੀ ਤੂੰ ਘਰ ਨਹੀਂ ਪਾ ਸਕਿਆ, ਝੁੰਬੀ ਵਿੱਚ ਬੈਠਾ ਹੈ, ਤੂੰ ਕੰਮ ਨਹੀਂ ਕਰਦਾ ਹੋਵੇਂਗਾ। ਇਹ ਬੰਦੇ ਨੂੰ ਮਿਲਾਵਾਂਗੇ। ਇਹ ਪਿਛਲੇ 3 ਸਾਲ ਤੋਂ, ਸੌਰੀ, 30 ਸਾਲ ਤੋਂ ਮੇਰੇ ਪਿੰਡ ਆ ਰਿਹਾ, ਜੁੱਤੀਆਂ ਜੋੜੇ ਗੰਢਣ ਦਾ ਕੰਮ ਕਰਦਾ ਹੈ, ਪਰ ਅੱਜ ਵੀ ਝੁੱਗੀ ਝੋਪੜੀ ਵਿੱਚ ਰਹਿਣ ਲਈ ਮਜਬੂਰ ਹੈ। ਮਿਹਨਤ ਮਜ਼ਦੂਰੀ ਕਰਦਾ, ਸਵੇਰੇ 6 ਵਜੇ ਆ ਜਾਂਦਾ, ਰਾਤ ਨੂੰ ਜਾਂਦਾ ਹੈਗਾ, ਪਰ ਕਮਰਾ ਫੇਰ ਵੀ ਨਹੀਂ ਖੜ੍ਹਾ ਕਰ ਸਕਿਆ। ਅੱਜ ਵੀ ਝੁੰਬੀ ਵਿੱਚ ਬੈਠਾ ਹੈ ਤੇ ਗੱਲ ਕਰਾਂਗੇ। ਹਾਂ ਵੀ ਕਾਲਾ ਸਿੰਘ, ਕੀ ਹਾਲ ਹੈ?
ਠੀਕ ਹੈ ਜੀ।
ਤੇ ਕਿੰਨੇ ਸਾਲ ਹੋ ਗਏ ਨੰਗਲ ਕਲਾਂ ਆਉਂਦੇ ਨੂੰ?
ਹੁਣ 30 ਸਾਲ ਤੋਂ ਉੱਪਰ ਹੋ ਗਏ ਜੀ।
ਅੱਛਾ।
ਹਾਂ ਜੀ।
ਤੇ ਰਹਿੰਦੇ ਫਿਰ ਹੁਣ ਵੀ ਝੋਪੜੀ 'ਚ, ਝੋਪੜੀ 'ਚ?
ਹਾਂ, ਉਹੀ ਝੂਪੜੀ ਜੀ ਪਾ ਰੱਖੀ ਹੈ ਮਾਲ ਮੰਡੀ ਠੂਠੇ ਵਾਲੀ ਰੋਡ ਤੇ।
ਕੀ ਕਾਰਨ ਹੋਇਆ ਕਮਰਾ ਨਹੀਂ ਬਣਾ ਸਕੇ?
ਕਮਰਾ ਐਂ ਤਾਂ ਮੇਰੇ ਬੱਚੇ ਸੀ, ਵਿਆਹੇ ਗਏ। ਦੋ ਕੁੜੀਆਂ ਸੀ, ਦੋ ਮੁੰਡੇ ਨੇ। ਕਾਂ ਦੁੱਖ ਸੁੱਖ ਪੈ ਗਿਆ ਜੀ। ਠੀਕ ਹੈ ਜੀ। ਪਹਿਲਾਂ ਹੋਰ ਕੰਮ ਸੀ, ਹੁਣ ਹੋਰ ਹੈ ਕੁਛ।
ਹੁਣ ਕੀ ਫਰਕ ਹੈ?
ਹੁਣ ਫਰਕ ਹੈਗਾ। ਹੁਣ ਪਹਿਲਾਂ ਤਾਂ ਕਿੱਥੇ ਪੈ ਜੋ 100-200 ਬਣਦਾ ਸੀ, ਉਹਦੇ 'ਚੋਂ ਰੁਪਈਆ ਨਹੀਂ ਬਚਦਾ ਸੀ। ਤੇ ਹੁਣ ਜੇ 500 ਬਣ ਗਿਆ ਤਾਂ ਨਹੀਂ ਬਚਦਾ, ਕੋਈ ਸਬਜ਼ੀ ਲੈ ਗਏ, ਕੋਈ ਆਟਾ ਲੈ ਗਏ। ਐਂ ਚੱਲੀ ਜਾਂਦਾ।
ਤੇ ਵੋਟ ਬਣੀ ਹੋਈ ਹੈ ਤੇਰੀ?
ਹਾਂ, ਵੋਟ ਬੜੇ ਪੁਰਾਣੀ ਬਣੀ ਹੋਈ ਹੈ ਮੇਰੀ।
ਤੇ ਆਧਾਰ ਕਾਰਡ?
ਸਾਰਾ ਕੁਛ ਹੈ।
ਤੇ ਵੋਟ ਪਾਉਂਦਾ ਵੀ ਹੋਏਗਾ ਫਿਰ?
ਵੋਟ ਪਾਉਂਦੇ ਆ।
ਐਮਸੀ ਦੀ ਵੋਟ ਪਾਉਂਦੇ ਹੋ?
ਹਾਂ, ਐਮਸੀ ਦੀ। ਤੇ ਸਾਰੇ ਪਾਉਂਦੇ ਆ।
ਜਿਹੜੀਆਂ ਵੱਡੀਆਂ ਵੋਟਾਂ ਆਈਆਂ ਇਹ?
ਤੇ ਸਾਰੇ ਪਾਉਂਦੇ ਆ, ਕੋਈ ਆ ਜੇ, ਛੋਟੀ ਆ ਜੇ, ਵੱਡੀ ਆ ਜੇ।
ਤੇ ਹੁਣ ਫਿਰ ਵੋਟਾਂ ਵਾਲੇ ਜਦੋਂ ਆਉਣਗੇ ਉੱਥੇ ਤੁਹਾਡੀਆਂ ਝੁੱਗੀਆਂ 'ਚ, ਫਿਰ ਤੁਸੀਂ ਇਕੱਠੇ ਹੋ ਕੇ ਕਦੇ ਪੁੱਛਿਆ ਨਹੀਂ ਵੀ ਯਾਰ ਸਾਡਾ ਕੀ ਕਸੂਰ ਹੈ, ਝੁੱਗੀਆਂ 'ਚ ਬੈਠੇ ਆ?
ਹਾਂ, ਹਾਂ। ਸਾਡਾ ਤਾਂ ਇਹੀ ਹੈ ਜੀ, ਅਸੀਂ ਮਾਲ ਮੰਡੀ 'ਚ ਬੈਠੇ ਆਂ, ਵੋਟ ਜਿਤਾ ਵੀ ਦਿੰਨੇ ਆਂ ਅਸੀਂ। ਠੀਕ ਹੈ, ਪਰ ਸਾਨੂੰ ਇੱਕ ਗੱਲ ਹੈ, ਅਜੇ ਕੋਈ ਆਇਆ ਨਹੀਂ ਸਾਨੂੰ ਉਠਾਉਣ ਨੂੰ ਮਾਲ ਮੰਡੀ 'ਚੋਂ। ਬਈ ਸਾਨੂੰ ਤਾਂ ਥਾਂ ਦਾ, ਸਾਨੂੰ ਦੋ ਦੋ ਵਿਸਵੇ ਦੇ ਦਿਓ, ਭਾਵੇਂ ਇੱਕ ਇੱਕ ਵਿਸਵਾ ਦੇ ਦਿਓ।
ਨਹੀਂ, ਜਦੋਂ ਵੋਟਾਂ ਪਹਿਲਾਂ ਵੀ ਪਾਉਂਦੇ ਹੋਗੇ, ਤੇਰੀ ਉਮਰ ਕਿੰਨੀ ਹੋ ਗਈ ਹੁਣ? 30 ਸਾਲ ਤਾਂ ਚੱਲ ਕੰਮ ਕਰਦੇ ਨੂੰ ਹੋ ਗਏ, 30 ਸਾਲ ਤਾਂ ਵੋਟਾਂ ਪਾਉਂਦੇ ਨੂੰ ਹੋ ਗਏ।
50 ਦੀ ਲਾ ਲਓ ਚੱਲ।
ਹਾਂ, ਫਿਰ 30 ਸਾਲ ਤਾਂ ਹੋ ਗਏ ਵੋਟਾਂ ਪਾਉਂਦੇ ਨੂੰ।
ਹਾਂ।
ਫਿਰ ਹੁਣ ਜਦੋਂ ਵੋਟਾਂ ਮੰਗਣ ਆਉਂਦੇ ਆ, ਫਿਰ ਉਹਨਾਂ ਨੂੰ ਤੁਸੀਂ ਕਹਿੰਦੇ ਕਿਉਂ ਨਹੀਂ?
ਕਹਿੰਦੇ ਅਸੀਂ ਬਾਹਰ, ਸਾਡੇ ਜਿਹੜੇ ਬੁੱਢੇ ਬਜ਼ੁਰਗ ਸੀਗੇ, ਉਹ ਵੀ ਇਹੀ ਕਹਿ ਕੇ ਗਏ ਨੇ ਬਈ ਸਾਨੂੰ ਥਾਂ ਚਾਹੀਦੀ ਹੈ, ਸਾਨੂੰ ਕੋਈ ਦਾਰੂ ਦੀ ਲੋੜ ਨਹੀਂ, ਕੋਈ ਪੈਸਿਆਂ ਦੀ ਲੋੜ ਨਹੀਂ ਹੈ, ਸਾਡੇ ਸਿੰਘੀ ਕਾਟਾਂ ਦੀ ਬਈ।
ਅੱਛਾ।
ਦੂਜਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਉੱਥੇ ਜਿੰਨੇ ਬੈਠੇ ਹੋ ਸਾਰੇ ਸਿੰਘੀ ਕਾਟ ਹੋ?
ਵਿੱਚ ਹੀ ਸਿੰਘੀ ਕਾਟ ਬੈਠੇ ਨੇ, ਵਿੱਚ ਹੀ ਰਾਜਸਥਾਨੀ ਬੈਠੇ ਨੇ, ਵਿੱਚ ਹੀ ਉਹ ਜੋਗੀ ਬੈਠੇ ਨੇ।
ਅੱਛਾ, ਤੁਹਾਡੇ ਕਿੰਨੇ ਪਰਿਵਾਰ ਨੇ ਉੱਥੇ?
ਸਾਡੇ ਮੈਂ ਤਾਂ ਘੱਟ ਤੋਂ ਘੱਟ 200, 250 ਘਰ ਤਾਂ ਮਾਲ ਮੰਡੀ 'ਚ ਲੱਗਿਆ, ਨਾਲੇ ਵੋਟ ਹੀ ਵੋਟ ਨੇ ਉਹ।
ਤੇ ਹੁਣ ਜਿਹੜੀ ਨਵੀਂ ਸਰਕਾਰ ਆਈ ਆ ਭਗਵੰਤ ਮਾਨ ਦੀ, ਇਹ ਤਾਂ ਕਹਿੰਦੇ ਬਹੁਤ ਵਧੀਆ ਕੰਮ ਵੀ ਕਰ ਰਹੀ ਹੈ, ਅੱਗੇ ਘਰ ਵੀ ਪਾ ਕੇ ਦੇਊ। ਤੇ ਹੁਣ ਜਦੋਂ ਫਿਰ ਨਹੀਂ, ਨਹੀਂ, ਹੁਣ ਕਹਿੰਦੇ ਅੱਗੇ ਅਸੀਂ ਦੇਵਾਂਗੇ।
ਨਹੀਂ ਕਰਿਆ, ਕੁਛ ਨਹੀਂ ਦਿੱਤਾ ਇਹਨੇ।
ਹੁਣ ਜਿਹੜੇ ਅੱਗੇ ਆ ਰਹੇ ਨੇ, ਜਿਹੜੇ ਵੋਟਾਂ ਮੰਗਣ ਕੋਈ ਵੀ ਆਊਗਾ, ਉਹਨੂੰ ਸਵਾਲ ਕਰੋਗੇ ਤੁਸੀਂ?
ਹਾਂ, ਕਰਾਂਗੇ, ਅਸੀਂ ਤਾਂ ਥਾਂ ਦਾ ਜਵਾਬ ਹੀ ਕਰਾਂਗੇ, ਹੋਰ ਕੁਛ ਨਹੀਂ ਹੈ ਸਾਡੇ ਕੋਲ।
ਕੀ ਕਹਿੰਦੇ ਹੋਗੇ ਤੁਸੀਂ ਫਿਰ?
ਅਸੀਂ ਐਂ ਕਹਿੰਦੇ ਵੀ ਸਾਨੂੰ ਜਾਂ ਦੋ ਦੋ ਵਿਸਵੇ ਚਾਹੇ ਤਿੰਨ ਤਿੰਨ ਵਿਸਵੇ, ਸਾਨੂੰ ਥਾਂ ਚਾਹੀਦੀ।
ਇੱਕ ਗੱਲ ਇਹ ਦੱਸ ਮੈਨੂੰ, ਬਹੁਤੇ ਲੋਕਾਂ ਨੂੰ ਪਤਾ ਨਹੀਂ ਵੀ ਮੈਨੂੰ ਵੀ ਨਹੀਂ ਇਸ ਗੱਲ ਦਾ ਪਤਾ ਵੀ ਤੁਸੀਂ ਹੈ ਪੰਜਾਬ ਦੇ ਹੋ ਜਾਂ ਬਾਹਰੋਂ ਆ ਕੇ ਰਹਿਣ ਲੱਗੇ ਹੋ ਇੱਥੇ ਕਿਤੇ?
ਸਾਡਾ ਪਿੱਛਾ ਹੈ ਸਰਸਾ। ਸਰਸਾ।
ਬਸ ਸਰਸੇ ਤੋਂ ਕੋਈ ਸਾਡਾ ਬੁੜ੍ਹਾ ਕਿਤੇ ਵਸ ਗਿਆ, ਸਾਡੇ ਬੁੱਢੇ ਦਾਦੇ ਕੋਈ ਕਿਤੇ ਵਸ ਗਿਆ, ਬਸ ਉੱਥੇ ਹੀ ਰਹਿਣ ਲੱਗ ਗਏ।
ਸੋਨੂੰ ਮਾਨਸਾ ਆਇਆਂ ਨੂੰ ਕਿੰਨੇ ਸਾਲ ਹੋ ਗਏ?
ਮਾਨਸਾ ਤਾਂ ਭਾਈ ਮੈਨੂੰ ਤਾਂ ਇੰਨਾ ਖਿਆਲ ਜਿਹਾ ਨਹੀਂ ਕਿੰਨੇ ਕੁ ਸਾਲ ਹੋ ਗਏ।
ਨਹੀਂ, ਤੇਰਾ ਜਨਮ ਮਾਨਸਾ ਹੋਇਆ ਕਿ ਸਿਰਸੇ ਹੋਇਆ?
ਸਰਸੇ ਹੋਇਆ ਮੇਰਾ ਜਨਮ।
ਅੱਛਾ।
ਹਾਂ ਜੀ।
ਉਹ ਅੰਦਾਜ਼ਾ ਹੋਊਗਾ ਜੋ 30 ਸਾਲ ਹੋਏ ਕੰਮ ਕਰਦੇ ਹੋ, 30 ਸਾਲ ਤਾਂ ਹੋ ਹੀ ਗਏ ਇੱਥੇ।
ਹਾਂ। ਇੱਥੇ ਮੇਰੀ ਸ਼ਾਦੀ ਹੋਈ ਹੈ। ਬਸ ਇੱਥੇ ਰਹਿਣ ਲੱਗ ਗਿਆ ਮੈਂ।
ਅੱਛਾ।
ਹਾਂ।
ਤੇ ਹੁਣ ਮੇਨ ਕੰਮ ਤੁਸੀਂ ਕੀ ਕਹਿੰਦੇ ਹੋ ਵੀ ਤੁਹਾਨੂੰ ਪਲਾਟ ਦਿੱਤੇ ਜਾਣ?
ਹਾਂ।
ਅੱਛਾ।
ਬਸ ਹੋਰ ਕੋਈ ਸਾਡੀ ਲੜਾਈ ਨਹੀਂ। ਹਾਂ। ਕੋਈ ਸਰਕਾਰ ਆ ਜੇ, ਜਿਤਾਵਾਂਗੇ ਗੋਲੀ ਵਾਂਗੂ, ਬਸ ਸਾਨੂੰ ਪਹਿਲਾਂ ਥਾਂ ਚਾਹੀਦੀ ਹੈ। ਬਸ।
ਅੱਛਾ, ਇਸ ਟਾਈਮ 250 ਘਰ ਉੱਥੇ ਹੈਗਾ ਤੁਹਾਡਾ?
ਹਾਂ।
ਫਿਰ 250 ਘਰ ਹੈ, ਵੋਟ ਤਾਂ ਜ਼ਿਆਦਾ ਹੋ ਗਈ।
ਹਾਂ, ਹੁਣ ਮੇਰੇ ਮੁੰਡੇ ਵੀ ਨੇ, ਦੋ ਤਾਂ ਮੇਰੇ ਮੁੰਡੇ ਨੇ। ਹਾਂ। ਹੈਂ, ਇੱਕ ਵਿਆਹਿਆ, ਇੱਕ ਕੁਆਰਾ ਹੈ।
ਇਸ ਹਿਸਾਬ ਨਾਲ ਉੱਥੇ ਤੁਹਾਡੀ 1000 ਵੋਟ ਹੈਗੀ ਹੈ।
ਹੋਊਗੀ ਮੌਜ ਨਾਲ।
ਜੇ 250 ਘਰ ਚਾਰ ਚਾਰ ਵੋਟਾਂ ਵੀ ਲਾਈਏ।
ਚੱਲ ਦੋ ਦੋ ਹੀ ਲਾ ਲਓ ਛੇਕੜ।
ਹਾਂ, 600-700 ਵੋਟ ਤਾਂ ਹੈਗੀ ਹੈ।
ਹੈਗੀ ਨਾ, ਪੱਕੀ ਹੈਗੀ।
ਹਾਂ।
ਫੇਰ?
ਤੇ ਅੱਛਾ, ਹੁਣ ਫਿਰ ਸਰਕਾਰ ਤੋਂ ਤੁਸੀਂ ਮੰਗ ਕਰਦੇ ਹੋ ਤੁਹਾਨੂੰ ਪਲਾਟ ਦਿੱਤੇ ਜਾਣ?
ਹਾਂ, ਬਸ ਹੋਰ ਹੁਣ ਸਾਨੂੰ ਕੁਛ ਨਹੀਂ ਚਾਹੀਦਾ।
ਸੋ ਦੋਸਤੋ, ਇਹ ਹੈ ਕਾਲਾ ਸਿੰਘ, ਇਹਨੇ ਦੱਸਿਆ 250 ਪਰਿਵਾਰ ਬੈਠਾ ਹੈਗਾ, 1000 ਦੇ ਕਰੀਬ ਇਹਨਾਂ ਦੀ ਵੋਟ ਹੈਗੀ। ਹਰ ਵਾਰ ਵੋਟ ਲੀਡਰ ਆਉਂਦੇ ਨੇ, ਲਾਰੇ ਲਾ ਕੇ ਤੁਰ ਜਾਂਦੇ ਨੇ। ਅੱਜ ਵੀ ਝੁੱਗੀ ਝੋਪੜੀਆਂ ਵਿੱਚ ਰਹਿੰਦੇ ਨੇ। ਮੈਂ ਤਾਂ ਅਕਸਰ ਹੀ ਉੱਥੇ ਜਾਂਦਾ ਰਹਿੰਦਾ ਗਾ, ਆਉਂਦੇ ਜਾਂਦੇ ਰਹਿੰਦੇ ਆ। ਨਾ ਤਾਂ ਉੱਥੇ ਕੋਈ ਫਲੱਸ਼ ਬਾਥਰੂਮ ਦਾ, ਨਾ ਬਿਜਲੀ ਦਾ, ਨਾ ਪਾਣੀ ਦਾ ਪ੍ਰਬੰਧ ਹੈ। ਜਿਹੜੀਆਂ ਝਾੜੀਆਂ ਵਿੱਚ ਇਹਨਾਂ ਨੇ ਝੁੰਬੀਆਂ ਪਾਈਆਂ ਹੋਈਆਂ ਨੇ, ਉੱਥੇ ਹੀ ਟੱਟੀ ਪਿਸ਼ਾਬ ਜਾਂਦੇ ਆ। ਇੰਨੀ ਗੰਦਗੀ ਤੇ ਮੁਸ਼ਕ ਮਾਰਦੀ ਹੈ, ਬਿਮਾਰੀ ਦੀ ਹਾਲਤ ਵਿੱਚ ਬੈਠੇ ਨੇ, ਮੱਛਰ ਕੱਟਦਾ ਹੈਗਾ। ਸਰਕਾਰਾਂ ਕੋਲੇ ਜਿਹੜੀ ਸ਼ਹਿਰੀ ਹੁੰਦੀ ਹੈ ਜ਼ਮੀਨ, ਉਹ ਹੈਗੀ ਹੈ, ਉਹਨਾਂ ਵਿੱਚੋਂ ਜੇ 2-2 ਵਿਸਵੇ ਵੀ ਦਿੱਤੇ ਜਾਣ, ਸਰਕਾਰਾਂ ਨੂੰ 2 ਵਿਸਵਿਆਂ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਆਪਦਾ ਵਿਆਜ ਤੇ ਲੈਣ, ਇੱਧਰੋਂ ਇੱਧਰੋਂ ਇਕੱਠਾ ਕਰਕੇ ਆਪਦਾ ਕੋਈ ਕਮਰਾ ਖੜ੍ਹਾ ਕਰ ਲੈਣਗੇ। ਪਰ ਯੋਜਨਾ ਤਾਂ ਕਹਿੰਦੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਘਰ ਪਾਇਆ ਜਾਂਦਾ ਹੈ, ਸਰਕਾਰਾਂ ਨੇ ਘਰ ਪਾ ਕੇ ਦੇਣਾ ਹੁੰਦਾ ਹੈ। ਚਲੋ ਜੇ ਸਰਕਾਰਾਂ ਜੇ ਘਰ ਨਹੀਂ ਪਾ ਕੇ ਦੇ ਸਕਦੀਆਂ, ਤਾਂ ਜਿਹੜਾ ਮਾਨਸਾ ਦਾ ਪ੍ਰਸ਼ਾਸਨ ਹੈ, ਉਹਨਾਂ ਕੋਲੇ ਆਪਣੀ ਜ਼ਮੀਨ ਹੈਗੀ ਹੈ। ਸੋ ਬੇਨਤੀ ਹੈ, ਜੇ 1000 ਇਹ ਵੋਟ ਹੈ ਇਹਨਾਂ ਦੀ ਤਾਂ 250 ਪਰਿਵਾਰ ਹੈ, ਬੱਚੇ ਹੈ, ਤੇ ਇਹਨਾਂ ਨੂੰ ਪਲਾਟ ਕੱਟ ਕੇ ਜ਼ਰੂਰ ਦਿੱਤੇ ਜਾਣ। ਹੁਣ ਵੋਟਾਂ ਆ ਰਹੀਆਂ ਨੇ, ਇਹ ਵੀ ਕਹਿ ਰਹੇ ਨੇ, ਕਹਿੰਦੇ ਸਾਰੇ ਇਕੱਠੇ ਹੋ ਕੇ ਅਸੀਂ ਤਾਂ ਇਹੀ ਮੰਗ ਰੱਖਾਂਗੇ ਵੀ ਸਾਨੂੰ ਸ਼ਰਾਬ ਦੀ, ਮੀਟ ਦੀ ਜਾਂ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ, ਨਾ ਅਸੀਂ ਵੋਟ ਵੇਚੀ ਹੈ ਨਾ ਵੇਚੀ ਹੈ, ਸਾਨੂੰ ਤਾਂ ਘਰ ਚਾਹੀਦਾ ਤੇ ਘਰ ਪਾ ਕੇ ਦਿੱਤਾ ਜਾਵੇ। ਸੋ ਹੁਣ ਜਿਹੜੇ ਵੀ ਲੀਡਰ ਵੋਟਾਂ ਮੰਗਣ ਜਾਣਗੇ, ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਪੱਕਾ ਵਿਸ਼ਵਾਸ ਦਿਓ। ਤੁਸੀਂ ਜੇਕਰ ਇਹਨਾਂ ਨੂੰ ਚੋਣਾਂ ਤੋਂ ਬਾਅਦ 2 ਵਿਸਵੇ ਦਾ ਪਲਾਟ ਦਵਾ ਸਕਦੇ ਹੋ ਤਾਂ ਇਹਨਾਂ ਗਰੀਬ ਬੰਦਿਆਂ ਨਾਲ ਵਾਅਦਾ ਕਰਿਓ, ਤੇ ਨਹੀਂ ਇਹਨਾਂ ਨੂੰ ਝੂਠਾ ਦਿਲਾਸਾ ਨਾ ਦਿਓ, ਕਿਉਂਕਿ ਪਹਿਲਾਂ ਵੀ ਇਹ 50 ਸਾਲਾਂ ਤੋਂ ਝੁੱਗੀਆਂ ਝੋਪੜੀਆਂ ਪਾਈ ਬੈਠੇ ਆ, ਹੋਰ ਬੈਠੇ ਰਹਿਣਗੇ। ਸੋ ਜਿਹੜਾ ਵੀ ਸੱਤਾਧਾਰੀ ਧਿਰ ਤੋਂ ਜ਼ਿਆਦਾ ਆਸ ਹੈਗੀ, ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਫਰਿਆਦ ਜ਼ਰੂਰ ਸੁਣੀ ਜਾਵੇ ਅਤੇ ਇਹਨਾਂ ਨੂੰ 2-2 ਵਿਸਵੇ ਦੇ ਜੋ ਪਲਾਟ ਬਣਦੇ ਆ, ਜ਼ਰੂਰ ਦਿੱਤੇ ਜਾਣ।